ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਜਿੰਮੂ ਦੇਖੋ ਪਿਆ, ਏਸੀ ਬੰਦ ਹੈ ਨਾ, ਗਰਮੀ ਆਉਂਦੀ ਹੈ ਹੁਣ, ਲੱਤਾਂ ਉੱਪਰ ਚੱਕੀ ਪਿਆ। ਤੇ ਆਹ ਦੇਖੋ, ਮੈਂ ਨਾ ਮਾਤਾ ਨੂੰ ਦੇਖ ਰਹੀ ਸੀ ਯੋਗਾ ਕਰਦੀ ਆ। ਹਾਂ, ਦੇਖੋ ਕਿੰਨੀ ਏਜ ਦੀ ਆ ਮਾਤਾ। ਹਾਂ, ਅੰਮ੍ਰਿਤਸਰ ਹੈ ਇਹ ਮਾਤਾ। ਯੋਗਾ ਸਿਖਾਉਂਦੀ ਆ, ਕਰਦੀ ਵੀ ਆ, ਸਿਖਾਉਂਦੀ ਵੀ ਆ। ਆ ਦੇਖੋ, ਛਿਆਸੀ ਸਾਲ ਦੀ ਆ ਮਾਤਾ। ਯੋਗਾ ਸਿਹਤ ਲਈ, ਕਹਿੰਦੀ ਮੇਰਾ weight ਬਹੁਤ ਜ਼ਿਆਦਾ ਸੀ, ਇੱਕ ਸੌ ਵੀਹ ਤੋਂ ਡੇਢ ਸੌ ਇੱਕ ਕੁਆਂਟਲ ਸੀਗਾ। ਕਹਿੰਦੇ ਮੈਂ ਉੱਥੋਂ ਬਿਮਾਰ ਰਹਿਣ ਲੱਗ ਗਈ ਸੀ, ਉੱਥੋਂ ਮੈਂ ਬਸ ਹੌਲੀ ਹੌਲੀ ਲੱਗ ਗਈ। ਕਹਿੰਦੇ ਦੇਖ ਕੇ ਰਾਮਦੇਵ ਦੇ ਉਹਦੇ ਚੈਨਲ 'ਤੇ ਰਾਮਦੇਵ ਨੂੰ, ਉੱਥੋਂ ਹੁਣ ਦੇਖ ਲਓ, ਛਿਆਸੀ ਸਾਲ ਦੀ ਆ ਮਾਤਾ। ਯੋਗਾ ਬਹੁਤ ਜ਼ਰੂਰੀ ਆ। ਸਾਨੂੰ ਅੱਜ ਯੋਗਾ ਤੋਂ ਛੁੱਟੀ ਸੀ, ਅਸੀਂ ਮੈਂ ਫੇਰ ਵੀ ਗਈਆਂ ਸੀ, ਤਿੰਨ ਚਾਰ ਜਣੀਆਂ ਸੀ। ਚੱਲ ਵੀ ਦਸ ਮਿੰਟ ਹੀ ਅਸੀਂ ਲਾ ਕੇ ਤਾਂ ਅੱਧਾ ਘੰਟਾ ਆਈਆਂ, ਪਰ ਅਸੀਂ ਵੀ ਵਧੀਆ ਕਰ ਆਈਆਂ। ਅਤੇ ਯੋਗਾ ਬਹੁਤ ਜ਼ਰੂਰੀ ਹੈ ਬਈ, ਯੋਗਾ ਕਰੋ, ਸਰੀਰ ਸਿਹਤ, ਮੈਡੀਟੇਸ਼ਨ ਹੈ ਨਾ, ਦਿਮਾਗ ਨੂੰ ਰਿਲੈਕਸ ਕਰਨ ਵਾਸਤੇ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਟੈਨਸ਼ਨਾਂ ਬਹੁਤ ਹੈ। ਹਰ ਇੱਕ ਨੂੰ ਹੀ ਟੈਨਸ਼ਨ, ਕਿਸੇ ਨੂੰ ਕੋਈ ਆ, ਕਿਸੇ ਨੂੰ ਕੋਈ ਆ। ਟੈਨਸ਼ਨ ਤਾਂ ਇਹ ਨਹੀਂ ਵੀ ਕਿਸੇ ਨੂੰ ਹੈ ਨਹੀਂ ਗੀ। ਅਤੇ ਜ਼ਰੂਰੀ ਆ ਕਰਨਾ, ਘਰੇ ਕਰ ਲਓ। ਆਹ ਮੈਂ ਬਣਾਉਣ ਲੱਗੀ ਤੋਰੀ ਅਤੇ ਪਿਆਜ਼ ਕੱਟੇ ਵਿੱਚ, ਸਬਜ਼ੀ ਨੂੰ ਤੜਕਾ ਲਾਉਂਦੇ। ਹਰੀਆਂ ਮਿਰਚਾਂ ਲਿਆਈ ਹੋਣੀਆਂ, ਹਰੀਆਂ ਮਿਰਚਾਂ ਹੈ ਨਹੀਂ ਸੀ, ਕੱਢ ਕੇ ਇਹਨਾਂ ਨੂੰ ਪਾਉਂਦੀ ਹਾਂ ਡੱਬ ਟਿਫਨ 'ਚ, ਡੱਬੇ 'ਚ ਪਾ ਕੇ ਨਾ ਫਰਿੱਜ 'ਚ ਰੱਖੀਆਂ ਸੀ, ਪੰਦਰਾਂ ਵੀਹ ਦਿਨ ਮਹੀਨੇ ਨੂੰ ਕੱਢ ਜਾਂਦੀਆਂ। ਮੀਂਹ ਅੱਜ ਵੀ ਬਹੁਤ ਸੀ, ਸਾਢੇ ਚਾਰ ਗਈਆਂ ਸੀ, ਸਾਢੇ ਚਾਰ ਤੋਂ ਉੱਪਰ। ਅੱਜ ਨਾ ਮੈਡਮ ਦੀ ਮੀਟਿੰਗ ਸੀ, ਉਹਦੀ ਛੁੱਟੀ ਸੀਗੀ ਅੱਜ ਅਸੀਂ। ਅਤੇ ਦੇਖੋ ਅਜੇ ਵੀ ਊਂ ਤਾਂ ਗਰਮ ਹਵਾ ਚੱਲਦੀ ਸੀ ਲੋਕ, ਅਤੇ ਫਿਰ ਵੀ ਗਰਮੀ ਬਹੁਤ ਜ਼ਿਆਦਾ, ਲੋ ਚੱਲਦੀ ਸੀ ਅੱਜ। ਦੇਖੋ ਮੇਰੇ ਬੂਟੇ, ਪਾਣੀ ਪਾਉਣਾ ਬੂਟਿਆਂ ਨੂੰ। ਸੂਰਜ ਦੇਖੋ ਕਿਵੇਂ ਤਪਦਾ। ਹਾਂ ਮੈਂ ਆਏ ਹਾਏ ਹਾਏ, ਹੋ ਗਿਆ ਕੋਹੜ ਕਿਰਲਾ। ਇੱਕ ਆ ਬੈਠਾ, ਦੋ ਨਿਕਲੇ ਇੱਧਰੋਂ। ਆਹ ਦੇਖੋ ਮੈਂ ਕਿੰਨੇ ਬਣਾ ਲਏ, ਇੱਕ ਤੋਂ ਹੀ ਇੱਕ ਸੱਤ ਅੱਠ ਬਣਾ ਲਏ ਮੈਂ। ਇਹ ਤਾਂ ਉਰੇ ਤੱਕ ਆਉਣ ਲੱਗ ਗਏ, ਤਾਂ ਉਹ ਕੱਢਣੇ ਪੈਣੇ ਆ। ਇੱਕ ਆਹ ਬੈਠਾ ਦੇਖੋ, ਚਿੱਟੇ ਚਿੱਟੇ ਜਿਹੇ ਸੀਗੇ ਤੇ ਕਿਹੋ ਜਿਹੇ ਹੋ ਗਏ, ਕਾਲੇ ਕਾਲੇ ਜਿਹੇ। ਇੱਕ ਉੱਪਰ ਚੜ੍ਹ ਗਿਆ, ਗਿੱਝ ਗਏ ਬਸ ਇੱਥੇ ਸੂਸ ਆ ਪਏ, ਇੱਥੇ ਹੀ ਗਿੱਝ ਗਏ। ਭੱਜਦੇ ਵੀ ਨਹੀਂ, ਜਿੰਮੀ ਤੋਂ ਵੀ ਨਹੀਂ ਡਰਦੇ। ਜਿੰਮੀ ਤਾਂ ਆਪ ਡਰ ਜਾਂਦੀ ਇਹਨਾਂ ਤੋਂ।
ਲੈ, ਜਮਾਂ ਹੀ ਨਹੀਂ ਭੱਜਦਾ ਜੀ। ਮਾਊ ਕਿੱਥੇ? ਉਹਦੇ ਮਾਊ ਬੈਠਾ, ਉਹ ਬੈਠਾ ਮਾਊ, ਉਹ ਸੀ ਉਹਦੇ। ਉਰੇ ਆ ਦਿਖਾਵਾਂ, ਉਰੇ ਆ ਦੇ, ਭਜਾ ਨੂੰ। ਉਹਦੇ ਬੈਠਾ, ਉਹਦੇ ਬੈਠਾ, ਉਹਦੇ ਉਹਦੇ ਬੈਠਾ ਮਾਊ, ਉਹਦੇ ਬੈਠਾ। ਇਹ ਤਾਂ ਕਮਲੀ ਜਮਾਂ ਨਹੀਂ ਪਤਾ ਲੱਗਦਾ। ਆ ਦੇ, ਇਹ ਆ ਦੇ ਮਾਊ, ਇਹ ਆ ਦੇ, ਆ ਦੇ, ਆ ਦੇ, ਇਹ ਆਸੀ, ਆ ਦੇ, ਆ ਦੇ, ਉਹਦੇ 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 ਲੈ ਆਛੀ। ਐ ਐ ਗਿਆ ਜਿੰਮੂ ਗਿਆ, ਕਿਮੂ ਗਿਆ ਭੱਜ ਕੇ। ਤਿੰਨ ਹੋ ਗਏ, ਇੱਕ ਹੋਰ ਉਹਦੇ ਕਰਲੀ ਵਰਗਾ। ਇਹ ਮੈਨੂੰ ਲੱਗਦਾ ਇਹਦੇ ਬੱਚੇ ਬੁੱਚੇ ਦਿੱਤੇ, ਉਹ ਵੱਡੇ ਹੋਈ ਜਾਂਦੇ ਆ। ਕਿੱਥੇ ਸੀ ਮਾਊ? ਮੇਰਾ ਬੂਟਾ ਤੋੜ ਦੇਣਾ ਸੀ, ਭੱਜਿਆ ਜਾ। ਕਿੱਥੇ ਮਾਊ ਸੀ? ਬੂਟਾ ਨਾ ਸੱਟਦੀ, ਤੋੜਦੀ ਤੂੰ। ਹੁਣ ਇਹਨੇ ਆਈ ਭੱਜੀ ਫਿਰਨਾ। ਮਾਊ ਸੀ। ਤਿੰਨ ਚਾਰ ਪਾਣੀ ਲਾਉਂਦੇ ਆ। ਚਲਾ ਜਾ ਮਾਊ, ਹੌਲੀ ਹੌਲੀ ਅੰਦਰ ਵੜੇ ਆਉਣੇ, ਇਹ ਵੜਨ ਲੱਗ ਜਾਣੇ ਜਦੋਂ ਇਹਨਾਂ ਦਾ ਕੋਈ ਹੱਲ ਹੀ। ਜਿੰਮੂ, ਜਿੰਮੂ ਦਾ ਬਹੁਤ ਖਰਾਬ ਬੰਦਾ ਬਈ, ਭੱਜ ਕੇ ਗਿਆ ਜਿੰਮੂ ਨੇ। ਐ ਤਾਂ ਮਾਊ ਦੇਖ ਕੇ ਭੱਜ ਕੇ ਗਿਆ ਹੈ ਹਨਾ ਜਿੰਮੂ? ਮਾਊ ਕਿੱਥੇ ਸੀ? ਕਿੱਥੇ ਸੀ ਮਾਊ? ਕਿੱਥੇ ਸੀ ਮਾਊ? ਬਾਹਰ। ਇਹ ਤਾਂ ਛਿਪਕਲੀ ਹੋਈ ਮਾਊ ਹੈ ਇਹਦੇ। ਚੱਲ ਸਬਜ਼ੀ ਪਾਈਏ ਜਾਂ ਅੰਦਰ ਜਾ ਵੜ। ਲੈ, ਜਿੰਮੇ ਨੇ ਹੁਣ ਏਸੀ ਚਲਾ ਕੇ ਦਿੱਤਾ, ਫੇਰ ਜਾ ਕੇ ਟੇਕ ਆਈ ਇਹਨੂੰ। ਗਰਮੀ ਬਹੁਤ ਜ਼ਿਆਦਾ, ਇਹ ਤਾਂ ਐਡੀ ਜੀਭ ਕੱਢੀ ਬੈਠੀ ਸੀ। ਜਿੰਮੂ, ਹੁਣ ਟੇਕ ਆ ਗਈ। ਇਹ ਜੇ ਨਵਾਇਆ ਭਈ, ਇਹ ਤਾਂ ਲੁਕ ਗਈ ਛੁੱਟ ਕੇ, ਅੱਧੀ ਛੁੱਟ ਕੇ ਤੇ ਗੱਡੀ ਥੱਲੇ ਵੜ ਗਈ। ਸੱਤ ਸਾਬਣ ਸੁਬਣ ਲਾਇਆ ਸੀ ਤੇ ਛੁੱਟ ਕੇ ਤਾਂ ਗੱਡੀ ਥੱਲੇ ਵੜ ਗਈ। ਉੱਥੇ ਮਸਾਂ ਖਿੱਚ ਕੇ ਲਿਆਂਦੀ। ਨਹਾਉਣ ਤੋਂ ਪਤਾ ਨਹੀਂ ਕਾਬੂ ਕਾਹਤੋਂ ਡਰਦਾ। ਹਾਂ, ਹੁਣ ਤਾਂ ਏਸੀ ਚੱਲੀ ਜਾਂਦਾ, ਹੁਣ ਵੀ ਜੀਭ ਕੱਢੀ ਜਾਂਦਾ, ਨਾਲੇ ਵੀਹ ਤੇ ਆ। ਹਾਂ, ਵੀਹ ਤੇ ਆ। ਆ ਦੇਖੋ, ਵੀਹ ਤੇ ਆ, ਤਾਂ ਵੀ ਦਿਲੋਂ ਜੀਭ ਕੱਢੀ ਜਾਂਦੀ। ਨਹੀਂ ਨਹੀਂ, ਮੈਂ ਤਾਂ ਰਾਤ ਨੂੰ ਅਠਾਈ ਤੇ ਕਰ ਲੈਣੀ ਆ, ਛੱਬੀ ਤੇ ਅਠਾਈ ਤੇ ਬਸ। ਹੂੰ ਕੀ ਹੋ ਗਿਆ? ਕੀ ਹੋ ਗਿਆ ਸੋਹਣੇ ਬੁੱਗੇ ਨੂੰ? ਇੱਧਰਲੇ ਪਾਸੇ ਆ, ਥੱਲੇ, ਉੱਥੇ ਥੱਲੇ ਆ ਜਾ, ਉੱਥੇ ਥੱਲੇ ਸਿੱਧੀ ਹਵਾ ਆਉਂਦੀ ਹੈ। ਸੋਹਣੇ ਫਿਰ ਭੁੱਖ ਲੱਗੀ ਹੈ? ਮੈਨੂੰ ਲੱਗਦਾ ਨਹੀਂ ਭੁੱਖ ਲੱਗੀ। ਭੁੱਖ ਲੱਗੀ ਆ? ਹੈਂ, ਰੋਟੀ ਖਾਣੀ ਹੈ? ਚੱਲ ਦਿੰਦੀ ਹਾਂ ਬਣਾ ਕੇ। ਨਹੀਂ ਮਾਊ ਕਿੱਥੇ ਸੀ? ਕਿੱਥੇ ਸੀ ਮਾਊ? ਉਹ ਬਾਹਰ ਮਾਊ ਆ। ਮਾਊ ਦਾ ਹੁੰਦਾ ਹੁਣ ਹੁਣ ਪਤਾ ਲੱਗ ਲੱਗ ਗਿਆ। ਪਹਿਲਾਂ ਨਹੀਂ ਸੀ ਮਾਊ ਦਾ ਕੁਛ ਵੀ ਪਤਾ। ਜਿੰਮੂ, ਮਾਊ ਕਿੱਥੇ ਸੀ?
ਕਿੱਥੇ ਮਾਂ? ਹਜੇ ਵੀ ਦੇ ਲੋ ਉਹਦੀ ਕੀ ਹਾਲਤ ਹੋਈ ਪਈ ਹੈ। ਹਾਂ ਓਏ, ਹਾਂ, ਕਿੱਥੇ ਸੀ ਮਾਂ ਸੋਹਣਿਆ? ਚਲੋ ਜੀ, ਮੈਂ ਧਰੀ ਹੋਈ ਹੈ ਤੋਰੀਆਂ ਸਬਜ਼ੀ। ਸਬਜ਼ੀ ਦੇਖ ਲਾ। ਉਹਨਾਂ ਵੈਸੇ ਕਮਰਾ ਠੰਡਾ ਨਹੀਂ ਹੋ ਰਿਹਾ। ਜਿਵੇਂ ਇੱਥੇ ਬੈਠੋ, ਇਹ ਇੱਥੇ ਇਹ ਇੱਥੇ ਇੱਥੇ ਤੇ ਉੱਥੇ ਆਉਂਦੀ ਆ ਹਵਾ, ਤੇ ਉਹ ਥੱਲੇ ਵੀ ਆਉਂਦੀ ਕਿਉਂਕਿ ਉਹ ਸਵਿੰਗ ਕੀਤਾ ਹੋਇਆ ਨਾ। ਤੇ ਉਹ ਐਂ ਕਮਰਾ ਨਹੀਂ ਠੰਡਾ ਹੁੰਦਾ, ਪਤਾ ਨਹੀਂ ਭਾਈ ਕਮਰਾ ਵੱਡਾ ਜਾਂ ਗਰਮੀ ਜ਼ਿਆਦਾ ਵਾ। ਚਲੋ ਜੀ, ਸਬਜ਼ੀ ਹਰੀ ਹੋਈ ਹੈ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।